ਮੈਨੂੰ ਲੱਗਦਾ ਡੱਲੇਵਾਲ ਸਾਹਿਬ ਕਮਲੇ ਹੋ ਗਏ ਨੇ ਕਿ ਜਿਹੜੇ ਇਸ ਤਰੀਕੇ ਦੇ ਨਾਲ ਆਪਣੀ ਜਾਨ ਦੇਣ ਤੇ ਤੁਲੇ ਹੋਏ ਨੇ।
ਹੂੰ
ਰੱਬ ਨਾ ਕਰੇ ਜੇ ਕੋਈ ਉੱਨੀ ਇੱਕੀ ਹੁੰਦੀ ਆ ਡੱਲੇਵਾਲ ਸਾਹਿਬ ਦੇ ਨਾਲ, ਤਾਂ ਸਰਕਾਰਾਂ ਇਸ ਦੀ ਜਵਾਬਦੇਹੀ ਦੇਣੀ ਪਊਗੀ ਸਰਕਾਰ ਨੂੰ। ਜੇ ਮੰਗਾਂ ਮੰਨੀਆਂ ਗਈਆਂ ਠੀਕ ਹੈ, ਪਰ ਜੇ ਨਾ ਮੰਨੀਆਂ ਗਈਆਂ ਤਾਂ ਹੋ ਸਕਦਾ ਕਿ ਉੱਥੋਂ ਵਾਪਸ ਉਹ ਮੈਂ ਜਿਉਂਦਾ ਵਾਪਸ ਨਾ ਆਵਾਂ।
ਜੀ।
ਇੱਥੋਂ ਤੱਕ ਸੋਚ ਕੇ ਡੱਲੇਵਾਲ ਸਾਹਿਬ ਨੇ ਇਹ ਮਰਨ ਵਰਤ ਸ਼ੁਰੂ ਕੀਤਾ ਸੀਗਾ ਕਿ ਹੁਣ ਤਾਂ ਐਸੇ ਹਾਲਾਤ ਆ ਗਏ ਕਿ ਜਦੋਂ ਪਾਣੀ ਦਾ ਘੁੱਟ ਪੀਂਦੇ ਵੀ ਨੇ, ਜੇ ਪਾਣੀ ਪੀਣਾ ਨਾ ਗਲਾਸ ਭਰ ਕੇ, ਤੇ ਇੱਕੋਦਮ ਤਾਂ ਪਾਣੀ ਵੀ ਨਹੀਂ ਪੀ ਸਕਦੇ। ਜੇ ਕੋਈ ਆਮ ਮੈਂ ਕਹਿੰਦਾ ਬੰਦਾ ਹੁੰਦਾ ਤਾਂ ਸ਼ਾਇਦ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੀ ਚੱਕ ਲੋ ਧਰ ਲੋ ਹੋ ਜਾਣੀ ਸੀ। ਕਿ ਜਿਉਂਦੇ ਜੀ ਅਸੀਂ ਪੁੱਛਣਾ ਨਹੀਂ ਕਿਸੇ ਨੂੰ, ਜਦੋਂ ਬੰਦਾ ਨਹੀਂ ਰਿਹਾ ਫਿਰ ਅਸੀਂ ਖੜ੍ਹ ਕੇ ਬਹੁਤ ਨਾਅਰੇਬਾਜ਼ੀ ਕਰ ਦਿੰਦੇ ਹਾਂ, ਫਿਰ ਅਸੀਂ ਅਮਰ ਰਹੇ ਵੀ ਕਹਿ ਦਿੰਦੇ ਹਾਂ, ਫਿਰ ਅਸੀਂ ਇਹ ਵੀ ਕਹਿ ਦਿੰਦੇ ਹਾਂ ਵੀ ਅਸੀਂ ਤੇਰੀ ਸੋਚ 'ਤੇ ਪਹਿਰਾ ਦਿੰਦੇ ਰਹਾਂਗੇ।
ਰਾਓ ਜੀ, ਅੱਜ ਅਠਾਰਾਂ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਸੁਪਰੀਮ ਕੋਰਟ ਨੇ ਵੀ ਹੁਣ ਤਾਂ ਚਿੰਤਾ ਜਤਾਈ ਹੈ, ਉਹਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਜਾਨ ਕੀਮਤੀ ਆ ਅੰਦੋਲਨ ਤੋਂ ਵੀ ਜ਼ਿਆਦਾ।
ਠੀਕ ਹੈ ਰਾਜਦੀਪ, ਸੁਪਰੀਮ ਕੋਰਟ ਬੋਲਿਆ, ਸੁਪਰੀਮ ਕੋਰਟ ਨੇ ਬੋਲਣਾ ਹੀ ਸੀਗਾ, ਕਿਉਂਕਿ ਇਹਦੇ ਨਾਲ ਤਾਂ ਪਤਾ ਕੀ ਹੋਣਾ, ਜਿਹੜਾ ਸੁਪਰੀਮ ਕੋਰਟ ਬੋਲਿਆ ਇਹਦੇ ਨਾਲ ਤਾਂ ਸਰਕਾਰਾਂ ਨੂੰ ਫਾਇਦਾ ਮਿਲੂਗਾ, ਕਿਉਂਕਿ ਸਰਕਾਰਾਂ ਕਦੋਂ ਚਾਹੁੰਦੀਆਂ ਨੇ ਕਿ ਇਸ ਤਰੀਕੇ ਦੇ ਨਾਲ ਕੋਈ ਆਗੂ ਮਰਨ ਵਰਤ ਜਾਰੀ ਰੱਖੇ, ਕਿਉਂਕਿ ਰੱਬ ਨਾ ਕਰੇ ਜੇ ਕੋਈ ਉੱਨੀ ਇੱਕੀ ਹੁੰਦੀ ਆ ਡੱਲੇਵਾਲ ਸਾਹਿਬ ਦੇ ਨਾਲ, ਤਾਂ ਸਰਕਾਰਾਂ ਇਸ ਦੀ ਜਵਾਬਦੇਹੀ ਦੇਣੀ ਪਊਗੀ ਸਰਕਾਰ ਨੂੰ। ਪਰ ਉਸ ਤੋਂ ਵੀ ਪਹਿਲਾਂ ਮੈਂ ਇੱਕ ਗੱਲ ਥੋੜ੍ਹੀ ਜਿਹੀ ਰਾਜਦੀਪ ਕਹਿਣਾ ਚਾਹੁੰਦਾ, ਤੇ ਮੈਨੂੰ ਲੱਗਦਾ ਡੱਲੇਵਾਲ ਸਾਹਿਬ ਕਮਲੇ ਹੋ ਗਏ ਨੇ ਕਿ ਜਿਹੜੇ ਇਸ ਤਰੀਕੇ ਦੇ ਨਾਲ ਆਪਣੀ ਜਾਨ ਦੇਣ ਤੇ ਤੁਲੇ ਹੋਏ ਨੇ।
ਹੂੰ
ਨਾਲੇ ਕਿਹਨਾਂ ਦੇ ਲਈ ਜਾਨ ਦੇਣ ਦੇ ਲਈ ਤੁਲੇ ਹੋਏ ਨੇ ਉਹ?
ਹੂੰ
ਇਹਨਾਂ ਲੋਕਾਂ ਦੇ ਲਈ, ਕਿਸਾਨਾਂ ਦੇ ਲਈ। ਤੇ ਉਹੀ ਉਹ ਲੋਕ ਨੇ ਜਿਹੜੇ ਪਹੁੰਚ ਵੀ ਨਹੀਂ ਰਹੇ ਅੰਦੋਲਨ ਤੇ। ਹੁਣ ਪਿਛਲੇ ਦੋ ਦਿਨਾਂ ਤੇ ਦੇਖ ਲਓ ਤਾਂ ਅੱਜ ਦੇਖ ਲਓ, ਅੱਜ ਥੋੜ੍ਹਾ ਬਹੁਤਾ ਇਕੱਠ ਹੋਇਆ ਖਨੌਰੀ ਬਾਰਡਰ ਤੇ, ਪਰ ਉਹ ਵੀ ਕਦੋਂ ਹੋਇਆ?
ਬਿਲਕੁਲ।
ਜਦੋਂ ਕੱਲ੍ਹ ਡੱਲੇਵਾਲ ਸਾਹਿਬ ਨੂੰ ਬੋਲਣਾ ਪਿਆ, ਬਿਆਨ ਦੇਣਾ ਪਿਆ।
ਹੂੰ
ਯਾਰ ਇੱਕ ਐਸਾ ਆਗੂ ਜਿਹੜਾ ਪੂਰੀ ਤਿਆਰੀ ਦੇ ਨਾਲ ਆਇਆ, ਜਿਹਨੂੰ ਤੁਸੀਂ ਦੇਖਿਆ ਕਿ ਉਹਨੇ ਮਰਨ ਵਰਤ ਰੱਖਣ ਤੋਂ ਪਹਿਲਾਂ ਆਪਣੀ ਸਾਰੀ ਜਾਇਦਾਦ ਆਪਣੇ ਪਰਿਵਾਰ ਦੇ ਨਾਂ ਕਰਾਤੀ। ਉਹ ਕਿਉਂ ਕਰਾਈ ਸੀ? ਤਾਂ ਉਹ ਕਿ ਉਹ ਬੰਦਾ ਸੈਕਰੀਫਾਈ ਕਰਨ ਨੂੰ ਤਿਆਰ ਹੈ। ਉਹ ਬੰਦਾ ਇਹ ਗੱਲ ਸੋਚ ਕੇ ਮਰਨ ਵਰਤ ਤੇ ਬੈਠਾ ਕਿ ਮੈਨੂੰ ਕੱਲ੍ਹ ਨੂੰ ਕੁਛ ਵੀ ਹੋ ਸਕਦਾ, ਜੇ ਮੰਗਾਂ ਮੰਨੀਆਂ ਗਈਆਂ ਠੀਕ ਹੈ, ਪਰ ਜੇ ਨਾ ਮੰਨੀਆਂ ਗਈਆਂ ਤਾਂ ਹੋ ਸਕਦਾ ਕਿ ਉੱਥੋਂ ਵਾਪਸ ਉਹ ਮੈਂ ਜਿਉਂਦਾ ਵਾਪਸ ਨਾ ਆਵਾਂ।
ਜੀ।
ਇੱਥੋਂ ਤੱਕ ਸੋਚ ਕੇ ਡੱਲੇਵਾਲ ਸਾਹਿਬ ਨੇ ਇਹ ਮਰਨ ਵਰਤ ਸ਼ੁਰੂ ਕੀਤਾ ਸੀਗਾ। ਅਠਾਰਵਾਂ ਦਿਨ ਹੋ ਗਿਆ, ਬਾਰਾਂ ਕਿਲੋ ਵਜਨ ਘਟ ਗਿਆ।
ਕੈਂਸਰ ਦੇ ਮਰੀਜ਼ ਆਪਾਂ ਪਹਿਲਾਂ ਵੀ ਦੱਸਿਆ, ਸਭ ਨੂੰ ਪਤਾ।
ਬਿਲਕੁਲ।
ਤੇ ਪਰ ਇਸ ਵੇਲੇ ਜਿਹੜੀ ਕੰਡੀਸ਼ਨ ਆ ਉਹਨਾਂ ਦੀ ਕਿ ਦੇਖੋ, ਅੰਨ ਤਾਂ ਉਹਨਾਂ ਨੇ ਅਠਾਰਾਂ ਦਿਨਾਂ ਤੋਂ ਖਾਧਾ ਹੀ ਨਹੀਂ ਕੁਛ ਵੀ, ਪਾਣੀ ਪੀਂਦੇ ਸੀਗੇ ਲਿਕੁਇਡ ਤੇ ਥੋੜ੍ਹਾ ਜਿਹਾ ਜਿਉਂਦੇ ਸੀ, ਆਸਰੇ ਨਾਲ ਸੀ। ਪਰ ਉਹ ਹੁਣ ਜਿਹੜੇ ਡਾਕਟਰ ਸਵੈਮਾਨ ਸਿੰਘ ਹੋਰਾਂ ਦੀ ਟੀਮ ਆ, ਉਹ ਦੱਸਦੇ ਨੇ ਕਿ ਹੁਣ ਤਾਂ ਐਸੇ ਹਾਲਾਤ ਆ ਗਏ ਕਿ ਜਦੋਂ ਉਹ ਪਾਣੀ ਦਾ ਘੁੱਟ ਪੀਂਦੇ ਵੀ ਨੇ, ਜੇ ਪਾਣੀ ਪੀਣਾ ਨਾ ਗਲਾਸ ਭਰ ਕੇ, ਤੇ ਇੱਕੋਦਮ ਤਾਂ ਪਾਣੀ ਵੀ ਨਹੀਂ ਪੀ ਸਕਦੇ। ਜੇ ਲਗਾਤਾਰ ਕਹਿੰਦੇ ਪੀ ਲੈਣ ਤਾਂ ਉਹ ਉਲਟੀ ਆਉਂਦੀ ਹੈ ਤੇ ਬਾਹਰ ਨੂੰ ਨਿਕਲ ਰਹੀਆਂ ਨੇ, ਦਵਾਈਆਂ ਵੀ ਬਾਹਰ ਆ ਰਹੀਆਂ ਨੇ। ਮਤਲਬ ਇਸ ਤਰੀਕੇ ਦੀ ਸੀਰੀਅਸ ਕੰਡੀਸ਼ਨ ਡੱਲੇਵਾਲ ਸਾਹਿਬ ਦੀ ਹੈਗੀ ਆ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪਹਿਲਾਂ ਤਾਂ ਦੇਖੋ ਆਪਾਂ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਿ ਸਕਦੇ ਹਾਂ ਨਾ, ਕਿਉਂਕਿ ਅੰਦੋਲਨ ਇਹ ਇੱਕ ਦੂਸਰਾ ਵੀ ਪੰਜਾਬ ਤੋਂ ਹੀ ਸ਼ੁਰੂ ਹੋਇਆ, ਪਹਿਲਾਂ ਵੀ ਪੰਜਾਬ ਤੋਂ ਸ਼ੁਰੂ ਹੋਇਆ ਸੀ।
ਹੂੰ।
ਜਦੋਂ ਸਾਡੇ ਪੰਜਾਬ ਦੇ ਲੋਕਾਂ ਨੂੰ ਫਰਕ ਹੀ ਨਹੀਂ ਪੈਂਦਾ ਕੋਈ ਕਿ ਡੱਲੇਵਾਲ ਸਾਹਿਬ ਅਠਾਰਾਂ ਦਿਨ ਤੋਂ ਉਹਨਾਂ ਨੇ ਕੁਝ ਖਾਧਾ ਨਹੀਂ, ਅਸੀਂ ਸਾਰੇ ਤੁਸੀਂ ਮੈਂ ਅਸੀਂ ਵਿੱਚ ਹੀ ਆਉਂਦੇ ਹਾਂ, ਆਪਾਂ ਆਪਾਂ ਨੂੰ ਆਪਾਂ ਵੀ ਬਾਹਰ ਨਹੀਂ ਰੱਖਦੇ, ਅਸੀਂ ਖਾਂਦੇ ਹਾਂ, ਤਿੰਨ ਟਾਈਮ ਖਾਣਾ ਖਾਂਦੇ ਹਾਂ, ਵਧੀਆ ਖਾਂਦੇ ਹਾਂ, ਪਰ ਉਸ ਬੰਦੇ ਬਾਰੇ ਸੋਚ ਕੇ ਦੇਖੋ ਜਿਹਨੇ ਅਠਾਰਾਂ ਦਿਨਾਂ ਤੋਂ ਅੰਨ ਦੀ ਇੱਕ ਬੁਰਕੀ ਤੱਕ ਨਹੀਂ ਖਾਧੀ, ਇੱਕ ਦਾਣਾ ਤੱਕ ਨਹੀਂ ਖਾਧਾ, ਕੀ ਹਾਲਤ ਹੋਊਗੀ।
ਹੂੰ। ਬਿਲਕੁਲ।
ਮੈਂ ਕਹਿੰਦਾ ਇੱਥੇ ਆਪਾਂ ਬੈਠੇ ਹਾਂ, ਤਿੰਨ ਡੰਗਾਂ ਚੋਂ ਇੱਕ ਡੰਗ ਦੀ ਰੋਟੀ ਨਾ ਨਾ ਮਿਲੇ ਤੇ ਬੰਦਾ ਦੂਰਾ ਤੀਰਾ ਹੋਣ ਲੱਗ ਜਾਂਦਾ ਕਿ ਮੈਂ ਯਾਰ ਮੈਨੂੰ ਭੁੱਖ ਲੱਗੀ ਆ, ਯਾਰ ਮੈਨੂੰ ਕੁਛ ਨਾ ਕੁਛ ਦੇ ਦਿਓ, ਯਾਰ ਮੈਂ ਤਾਂ ਮਰ ਚੱਲਿਆ।
ਹੂੰ ਤਰਲ। ਬਿਲਕੁਲ।
ਅਠਾਰਾਂ ਦਿਨ ਅਠਾਰਾਂ ਦਿਨ ਤੋਂ ਅੰਨ ਨਾ ਖਾਣਾ ਤੇ ਕਿਸ ਹਿਸਾਬ ਦੇ ਨਾਲ ਉੱਪਰੋਂ ਕੈਂਸਰ ਦਾ ਕੈਂਸਰ ਦਾ ਮਰੀਜ਼ ਹੋਵੇ ਤੇ ਕਿਸ ਤਰੀਕੇ ਦੇ ਨਾਲ ਉਸ ਬੰਦੇ ਦੀ ਸਹਿਣ ਸ਼ਕਤੀ ਹੈਗੀ ਹੈ ਜਿਹੜੀ ਉਹਨੂੰ ਅਠਾਰਾਂ ਦਿਨ ਤੱਕ ਜਿਉਂਦਾ ਰੱਖ ਸਕੀ ਹੈ।
ਕੈਂਸਰ ਦੇ ਮਰੀਜ਼ ਹੋਣ। ਹੂੰ।
ਜੇ ਕੋਈ ਆਮ ਮੈਂ ਕਹਿੰਦਾ ਬੰਦਾ ਹੁੰਦਾ ਤਾਂ ਸ਼ਾਇਦ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੀ ਚੱਕ ਲੋ ਧਰ ਲੋ ਹੋ ਜਾਣੀ ਸੀ।
ਬਿਲਕੁਲ।
ਤੇ ਇਸ ਵੇਲੇ ਕੰਡੀਸ਼ਨ ਹੋਰ ਵੀ ਮਾੜੀ ਇਸ ਕਰਕੇ ਹੈ ਕਿਉਂਕਿ ਡਾਕਟਰਾਂ ਨੂੰ ਲੱਗਦਾ ਕਿ ਇਹਨਾਂ ਨੂੰ ਹਾਰਟ ਅਟੈਕ, ਇਸ ਐਸੀ ਸਿਚੁਏਸ਼ਨ ਆ ਹੁਣ ਕਿ ਹਾਰਟ ਅਟੈਕ ਕਿਸੇ ਵੀ ਵੇਲੇ ਹੋ ਸਕਦਾ। ਖੈਰ ਉਹ ਉਹਨਾਂ ਦੀ ਜੋ ਸਿਚੁਏਸ਼ਨ ਆ ਡੱਲੇਵਾਲ ਸਾਹਿਬ ਦੀ, ਉਹ ਸਭ ਨੂੰ ਪਤਾ, ਤੁਹਾਨੂੰ ਪਤਾ, ਮੈਨੂੰ ਪਤਾ, ਜਿਹੜੇ ਲੋਕ ਸੁਣਦੇ ਨੇ ਉਹਨਾਂ ਨੂੰ ਵੀ ਪਤਾ ਕਿ ਕਿੰਨੇ ਕੁ ਸੀਰੀਅਸ ਨੇ।
ਹੂੰ।
ਪਰ ਹਜੇ ਵੀ ਲੋਕਾਂ ਨੂੰ ਇਹ ਮਨ ਨਹੀਂ ਲੋਕਾਂ ਦਾ ਬਣ ਰਿਹਾ ਕਿ ਉੱਠੀਏ ਅਸੀਂ, ਜਾਈਏ ਮੋਰਚੇ ਤੇ ਅਸੀਂ ਤੇ ਉੱਥੇ ਜਾ ਕੇ ਆਪਣੇ ਆਗੂ ਦਾ ਹੌਸਲਾ ਵਧਾਈਏ।
ਹੂੰ।
ਉਹ ਆਗੂ ਜਿਹਨੇ ਅਠਾਰਾਂ ਸਤਾਰਾਂ ਦਿਨ ਤੋਂ ਕੁਛ ਖਾਧਾ ਨਹੀਂ, ਉਹਨੇ ਸਤਾਰ੍ਹਵੇਂ ਦਿਨ ਜਾ ਕੇ ਤੁਹਾਨੂੰ ਅਪੀਲ ਕੀਤੀ ਹੈ, ਤੁਹਾਨੂੰ ਅਪੀਲ ਕੀਤੀ ਹੈ ਕਿ ਹੁਣ ਤਾਂ ਆ ਜਾਓ, ਮੋਰਚੇ ਤੇ ਆ ਜਾਓ। ਤਾਂ ਹੀ ਮੈਂ ਕਹਿੰਦਾ ਕਿ ਡੱਲੇਵਾਲ ਸਾਹਿਬ ਤੁਸੀਂ ਪਾਗਲ ਹੋ, ਤੁਸੀਂ ਕਿਹਨਾਂ ਦੇ ਲਈ ਵਰਤ ਰੱਖ ਕੇ ਬੈਠੇ ਹੋ ਜਿਨ੍ਹਾਂ ਨੂੰ ਕੋਈ ਫਰਕ ਹੀ ਨਹੀਂ, ਨਹੀਂ ਚਾਹੀਦਾ ਕਿ ਕਾਨੂੰਨੀ ਗਰੰਟੀ ਲੋਕਾਂ ਨੂੰ ਨਹੀਂ ਚਾਹੀਦੀ, ਤੁਸੀਂ ਕਿਉਂ ਆਪਣੀ ਜਾਨ ਦੇ ਰਹੇ ਹੋ?
ਹੂੰ।
ਸੁਪਰੀਮ ਕੋਰਟ ਨੇ ਵੀ ਕਿਹਾ ਕਿ ਡੱਲੇਵਾਲ ਸਾਹਿਬ ਦੀ ਜਾਨ ਬੇਹੱਦ ਕੀਮਤੀ ਹੈ, ਪਰ ਦੂਸਰਿਆਂ ਨੂੰ ਨਹੀਂ ਲੱਗਦੀ ਹੁੰਦੀ।
ਹੂੰ।
ਜਿਸ ਪਰਿਵਾਰ ਦਾ ਜੀ ਹੁੰਦਾ ਉਸ ਪਰਿਵਾਰ ਦੇ ਜੀਅ ਨੂੰ ਹੀ ਪਤਾ ਹੁੰਦਾ ਕਿ ਸਾਡੇ ਇਸ ਜੀਅ ਦੀ ਜਾਨ ਦੀ ਕੀਮਤ ਕਿੰਨੀ ਕੁ ਆ।
ਰਾਹੁਲ ਜੀ, ਪਰ ਇਹਦੇ ਪਿੱਛੇ ਇਹ ਵੀ ਇੱਕ ਗੱਲ ਆ ਨਾ, ਕਿਉਂਕਿ ਜਿਹੜੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ, ਹੋਰ ਕਿਸਾਨ ਵੱਡੇ ਲੀਡਰ ਹੈਗੇ ਨੇ, ਜਿਵੇਂ ਮੈਂ ਬਾਈ ਨੇਮ ਗੱਲ ਕਰਨ ਦੇ ਵਿੱਚ ਮੈਨੂੰ ਕੋਈ ਹਰਜ ਨਹੀਂ ਹੈਗਾ, ਬਲਬੀਰ ਸਿੰਘ ਰਾਜੇਵਾਲ ਨੇ, ਜੋਗਿੰਦਰ ਸਿੰਘ ਉਗਰਾਹਾਂ ਨੇ, ਇੱਕ ਵੱਡਾ ਨਾਮ ਆ, ਹਰਮੀਤ ਸਿੰਘ ਕਾਦੀਆਂ ਨੇ, ਰੁਲਦੂ ਮਾਨਸਾ ਨੇ, ਪਿਛਲੇ ਅੰਦੋਲਨ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਹੇ, ਰਜਿੰਦਰਦੀਪ ਸਿੰਘ ਵਾਲਾ ਵੀ ਆ, ਅਕਸਰ ਕਾਫੀ ਬੋਲਦੇ ਰਹਿੰਦੇ ਨੇ, ਪਰ ਅੱਜ ਉਹ ਕਿੱਥੇ ਨੇ? ਅੱਜ ਉਹ ਕਿਉਂ ਨਹੀਂ ਆ ਰਹੇ? ਕੀ ਕਿ ਇਹ ਕਾਨੂੰਨੀ ਗਰੰਟੀ ਉਹਨਾਂ ਨੂੰ ਨਹੀਂ ਚਾਹੀਦੀ? ਕਿ ਜਿਹੜਾ ਖੇਤ ਕਿਸਾਨ ਮਜ਼ਦੂਰ ਦੇ ਕਰਜ਼ੇ ਮਾਫੀ ਦੀ ਇਹਦੇ ਅੰਦਰ ਮੰਗ ਆ, ਕਿ ਉਹਨਾਂ ਦੇ ਜਥੇਬੰਦੀਆਂ ਦੇ ਵਿੱਚ ਜਿਹੜੇ ਕਿਸਾਨ ਬੈਠੇ ਆ ਜਾਂ ਉਹਨਾਂ ਕਿਸਾਨ ਲੀਡਰਾਂ ਨੂੰ ਉਹ ਚੀਜ਼ਾਂ ਨਹੀਂ ਚਾਹੀਦੀਆਂ, ਜਾਂ ਉਹ ਕਹਿ ਦੇਣ ਵੀ ਸਾਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ ਹੈਗੀਆਂ, ਅਸੀਂ ਭਾਈ ਤਾਂ ਕਰਕੇ ਨਹੀਂ ਆਉਂਦੇਗੇ?
ਚਾਹੀਦੀ ਤਾਂ ਸਭ ਨੂੰ ਨੇ ਰਾਜਦੀਪ, ਸਾਰਿਆਂ ਨੂੰ ਚਾਹੀਦੀ ਹੈ, ਪਰ ਗੱਲ ਇੱਥੇ ਇਹ ਆ ਜਾਂਦੀ ਹੈ ਨਾ ਕਿ ਅੱਜ ਮੈਂ ਉਗਰਾਹਾਂ ਸਾਹਿਬ ਦਾ ਬਿਆਨ ਸੁਣ ਰਿਹਾ ਸੀ, ਇੱਕ ਚੈਨਲ ਤੇ ਇੰਟਰਵਿਊ ਚੱਲਦੀ ਸੀ ਉਹਨਾਂ ਦੀ।
ਹੂੰ
ਉਹ ਕਹਿੰਦੇ ਕਿ ਇਹ ਜਿਹੜੀ ਮੰਗ ਹੈ ਕਾਨੂੰਨੀ ਗਰੰਟੀ ਵਾਲੀ, ਕਹਿੰਦੇ ਇਹ ਤਾਂ ਬਹੁਤ ਵੱਡੀ ਮੰਗ ਹੈ, ਇਹ ਤਾਂ ਤਿੰਨ ਕਾਨੂੰਨਾਂ ਨੂੰ ਰੱਦ ਕਰਾਉਣ ਤੋਂ ਵੀ ਕਿਤੇ ਪਰੇ ਦੀ ਮੰਗ ਹੈ, ਵੀ ਮਤਲਬ ਇੰਨੀ ਔਖੀ ਮੰਗ ਹੈ ਇਹ ਸਰਕਾਰ ਤੋਂ ਪੂਰੀ ਕਰਾਉਣ ਦੇ ਲਈ।
ਹੂੰ
ਚਲੋ ਮੰਨ ਲਿਆ ਕਿ ਉਗਰਾਹਾਂ ਸਾਹਿਬ ਠੀਕ ਕਹਿੰਦੇ ਨੇ ਕਿ ਬਹੁਤ ਔਖੀ ਮੰਗ ਹੈ।
ਹੂੰ
ਔਖੀ ਮੰਗ ਤਾਂ ਖੇਤੀ ਕਾਨੂੰਨਾਂ ਵਾਲੀ ਵੀ ਸੀਗੀ।
ਹੂੰ
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਰਿਕਾਰਡ ਰਿਹਾ ਸੀ ਉਦੋਂ ਤੱਕ ਕਿ ਜਿਹੜੀ ਗੱਲ ਕਹਿਤੀ ਕਹਿਤੀ ਵਾਪਸ ਨਹੀਂ ਲੈਣੀ, ਪੱਥਰ ਤੇ ਲਕੀ ਲੀਕ ਸੀਗੀ, ਪਰ ਉਹ ਵੀ ਲਈ ਨਾ ਸਰਕਾਰ ਨੇ।
ਬਿਲਕੁਲ, ਪੱਥਰ ਤੇ ਲੀਕ ਹੁੰਦੀ ਸੀ। ਬਿਲਕੁਲ।
ਠੀਕ ਹੈ, ਤੇ ਗੱਲ ਇਹ ਨਹੀਂ ਹੁੰਦੀ, ਗੱਲ ਇਹ ਹੁੰਦੀ ਹੈ ਕਿ ਤੁਹਾਡੇ 'ਚ ਜਜ਼ਬਾ ਕਿੰਨਾ ਕੁ ਹੈ।
ਹੂੰ
ਇਹਨਾਂ ਦੋ ਕਿਸਾਨੀ ਜਥੇਬੰਦੀਆਂ ਨੂੰ ਛੱਡ ਕੇ ਬਾਕੀ ਜਥੇਬੰਦੀਆਂ ਦੇ ਵਿੱਚ ਉਹ ਜਜ਼ਬਾ ਦਿਖਦਾ ਹੀ ਨਹੀਂ। ਇਹਦੇ 'ਚ ਬਹੁਤ ਸਾਰੀਆਂ ਗੱਲਾਂ ਨੇ, ਇਹਦੇ 'ਚ ਪ੍ਰਧਾਨਗੀ ਵੀ ਮੈਟਰ ਕਰਦੀ ਆ, ਇਹਦੇ 'ਚ ਇਹ ਵੀ ਮੈਟਰ ਕਰਦਾ ਕਿ ਅੰਦੋਲਨ ਤਾਂ ਇਹਨਾਂ ਨੇ ਸ਼ੁਰੂ ਕੀਤਾ, ਹੁਣ ਜੇ ਅਸੀਂ ਨਾਲ ਇਹਨਾਂ ਦੇ ਰਲ ਗਏ ਜਾ ਕੇ ਤੇ ਜੇ ਅੰਦੋਲਨ ਜਿੱਤਿਆ ਗਿਆ ਤਾਂ ਵਾਹ ਵਾਹ ਤਾਂ ਇਹਨਾਂ ਦੀ ਹੋਊਗੀ, ਸਾਨੂੰ ਤਾਂ ਕਹਿ ਦੇਣਾ ਵੀ ਤੁਸੀਂ ਤਾਂ ਬਾਅਦ 'ਚ ਆਏ ਸੀ।
ਹੂੰ
ਇੱਥੋਂ ਤੱਕ ਦੀ ਵੀ ਮਾਨਸਿਕਤਾ ਹੈਗੀ ਆ ਆਗੂਆਂ ਦੀ ਕਿ ਉਹਨਾਂ ਨੇ ਸ਼ੁਰੂ ਕੀਤਾ, ਹੁਣ ਉਹੀ ਜਾਣਨ। ਹੁਣ ਉਗਰਾਹਾਂ ਸਾਹਿਬ ਦੇ ਬਿਆਨ ਤੇ ਮੈਂ ਦੁਬਾਰੇ ਆਉਣਾ। ਦੇਖੋ ਆਪਾਂ ਸਤਿਕਾਰ ਕਰਦੇ ਹਾਂ, ਬੜੇ ਸੀਨੀਅਰ ਆਗੂ ਨੇ ਸਾਡੇ, ਸਭ ਤੋਂ ਵੱਡੀ ਜਥੇਬੰਦੀ ਆ ਪੰਜਾਬ ਦੀ।
ਆਪਾਂ ਸਤਿਕਾਰ ਸਭ ਦਾ ਕਰਦੇ ਹਾਂ, ਪਰ ਗੱਲ ਇਹ ਹੈ ਕਿ ਜੋ ਅੱਜ ਯੂਪੀ ਤੋਂ ਚੱਲ ਕੇ ਜਿਹੜਾ ਰਕੇਸ਼ ਟਿਕੈਤ ਜੀ ਅੱਜ ਪਹੁੰਚ ਚੁੱਕੇ ਨੇ ਹਾਲ ਜਾਣਨ ਦੇ ਲਈ, ਉਹਨਾਂ ਨੇ ਕਹਿਤਾ ਕਿ ਦਿੱਲੀ ਨੂੰ ਘੇਰਨਾ ਪਊਗਾ ਕਿਉਂਕਿ ਇਹ ਹੁਣ ਛੋਟੀ ਗੱਲ ਨਹੀਂ ਰਹਿ ਗਈ। ਡੱਲੇਵਾਲ ਸਾਹਿਬ ਆਪਦਾ ਪੂਰਾ ਮਨ ਬਣਾਈ ਬੈਠੇ ਆ ਤੇ ਸਿੱਖ ਕੌਮ ਕੁਰਬਾਨੀਆਂ ਤੋਂ ਡਰਦੀ ਨਹੀਂ, ਇਹ ਸਾਨੂੰ ਵੀ ਪਤਾ, ਇਤਿਹਾਸ ਵੀ ਗਵਾਹ ਇਹਦਾ।
ਰਾਜਦੀਪ, ਹਾਲ ਪੁੱਛਣ ਤਾਂ ਸਾਰੇ ਆ ਜਾਣਗੇ, ਟਿਕੈਤ ਸਾਹਿਬ ਆ ਗਏ, ਲੱਖੋਵਾਲ ਸਾਹਿਬ ਆ ਗਏ, ਰਾਜੇਵਾਲ ਸਾਹਿਬ ਕੱਲ੍ਹ ਨੂੰ ਆ ਜਾਣਗੇ, ਉਗਰਾਹਾਂ ਸਾਹਿਬ ਵੀ ਆ ਜਾਣਗੇ।
ਹੂੰ
ਗੱਲ ਇੱਥੇ ਹਾਲ ਪੁੱਛਣ ਦੀ ਥੋੜ੍ਹੀ ਹੈ, ਗੱਲ ਤਾਂ ਇੱਥੇ ਨਾਲ ਖੜਨ ਦੀ ਹੈ। ਹਾਲ ਪੁੱਛ ਕੇ ਹਾਲ ਪੁੱਛਣਾ ਕੀ ਹੁੰਦਾ? ਤੁਸੀਂ ਆਉਂਦੇ ਹੋ, ਤੁਸੀਂ ਹਾਲ ਪੁੱਛਦੇ ਹੋ, ਥੋੜ੍ਹੀ ਜਿਹੀ ਅਗਲੇ ਨਾਲ ਹਮਦਰਦੀ ਜਤਾਉਂਦੇ ਹੋ, ਤੁਸੀਂ ਵਾਪਸ ਚਲੇ ਜਾਂਦੇ ਹੋ। ਹਾਲ ਪੁੱਛਣ ਦਾ ਵੇਲਾ ਥੋੜ੍ਹੀ ਹੈ, ਇਹ ਤਾਂ ਨਾਲ ਖੜਨ ਦਾ ਵੇਲਾ ਹੈ। ਹੁਣ ਜੇ ਤੁਸੀਂ ਨਹੀਂ ਖੜਨਾ ਤਾਂ ਇਹ ਤੁਹਾਡੀ ਮਰਜ਼ੀ ਹੈ, ਤੁਹਾਡੀ ਚੁਆਇਸ ਆ। ਪਰ ਗੱਲ ਇਹ ਹੈ ਕਿ ਅੰਦੋਲਨ ਤਾਂ ਕਿਸਾਨੀ ਨੂੰ ਲੈ ਕੇ ਹੀ ਹੋ ਰਿਹਾ। ਹੁਣ ਉਗਰਾਹਾਂ ਸਾਹਿਬ ਤੇ ਮੈਂ ਫੇਰ ਆਉਣਾ ਗੱਲ, ਮੈਂ ਇੱਥੇ ਗੱਲ ਇਹ ਬਣਦੀ ਹੈ ਕਿ ਚਲੋ ਮੰਨਿਆ ਉਗਰਾਹਾਂ ਸਾਹਿਬ ਦੀ ਗੱਲ ਨੂੰ ਆਪਾਂ ਸਹੀ ਦੁਹਰਾ ਲੈਂਦੇ ਹਾਂ ਕਿ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਵਾਲਾ ਕਾਨੂੰਨ ਬੜਾ ਔਖਾ ਜੀ ਮਨਾਉਣਾ ਸਰਕਾਰ ਤੋਂ, ਕਿਉਂਕਿ ਕਿਸਾਨ ਤਾਂ ਪਹਿਲੀ ਐਮ ਐਸ ਪੀ ਦੇਣ ਤੋਂ ਭੱਜਦੀ ਹੈ।
ਬਿਲਕੁਲ।
ਤੇ ਗੱਲ ਇਹ ਨਹੀਂ, ਗੱਲ ਕੱਲੀ ਕਾਨੂੰਨੀ ਗਰੰਟੀਆਂ ਦੇ ਲਈ ਥੋੜ੍ਹੀ ਅੰਦੋਲਨ, ਹੋਰ ਬਹੁਤ ਸਾਰੀਆਂ ਮੰਗਾਂ ਨੇ। ਹੁਣ ਜੇ ਅੰਦੋਲਨ ਹੋ ਰਿਹਾ ਤਾਂ ਮਤਲਬ ਇਹ ਥੋੜ੍ਹੀ ਹੈ ਕਿ ਦਸ ਮੰਗਾਂ ਨੇ ਕਿਸਾਨਾਂ ਦੀਆਂ ਤਾਂ ਕੇਂਦਰ ਸਰਕਾਰ ਦਸ ਦੀਆਂ ਦਸ ਹੀ ਮੰਨ ਲੂਗੀ, ਕੁਛ ਕੁਛ ਰਹਿ ਵੀ ਜਾਂਦੀਆਂ ਹੁੰਦੀਆਂ ਨੇ। ਤੇ ਜਿਹੜੀਆਂ ਬਾਕੀ ਮੰਗਾਂ ਨੇ ਤੁਸੀਂ ਉਹਨਾਂ ਬਾਰੇ ਤਾਂ ਸੋਚੋ ਨਾ, ਜਿਹੜੀਆਂ ਸਰਕਾਰ ਜਲਦੀ ਪੂਰਾ ਕਰ ਸਕਦੀ ਹੈ। ਤੁਸੀਂ ਸਿਰਫ ਇੱਕ ਅਖੀਰਲੀ ਮੰਗ ਨੂੰ ਤੇ ਸਭ ਤੋਂ ਪਹਿਲੀ ਤੇ ਵੱਡੀ ਮੰਗ ਨੂੰ ਲੈ ਕੇ ਤੁਸੀਂ ਬਹਿ ਗਏ। ਤੁਸੀਂ ਤਾਂ ਕਹਿਤਾ ਕਿ ਜੀ ਬਹੁਤ ਵੱਡੀ ਮੰਗ ਹੈ ਜੀ, ਇਹ ਤਾਂ ਅੰਦੋਲਨ ਵਾਲੇ ਜਿਹੜੇ ਖੇਤੀ ਕਾਨੂੰਨ ਸੀਗੇ ਉਹਨਾਂ ਨੂੰ ਵਾਪਸ ਕਰਾਉਣ ਤੋਂ ਵੀ ਇਹ ਵੱਡੀ ਮੰਗ ਹੈ ਜੀ। ਮਤਲਬ ਸਿੱਧਾ ਸਾਦਾ ਇਹ ਕਹਿਣਾ ਚਾਹੁੰਦੇ ਉਗਰਾਹਾਂ ਸਾਹਿਬ ਕਿ ਇਹ ਇੰਨੀ ਛੇਤੀ ਹੱਲ ਹੋ ਨਹੀਂ ਸਕਦਾ। ਫਿਰ ਕਿਵੇਂ ਹੱਲ ਹੋਊਗਾ, ਕਿਵੇਂ ਮੰਨੀਆਂ ਜਾਣਗੀਆਂ, ਤੁਸੀਂ ਦੱਸ ਦਿਓ ਆ ਕੇ। ਅਗਲਾ ਤਾਂ ਤੁਹਾਡਾ ਸਾਥੀ ਆ ਨਾ, ਐਸ ਕੇ ਐਮ ਦੇ ਵਿੱਚ ਤੁਹਾਡੇ ਨਾਲ ਸਾਰੀਆਂ ਜਥੇਬੰਦੀਆਂ ਸੀ ਤੇ ਤੁਹਾਡਾ ਇੱਕ ਸਾਥੀ ਇਸ ਹੱਦ ਤੱਕ ਪਹੁੰਚ ਗਿਆ ਹੋਏ ਕਿ ਮੌਤ ਉਸ ਤੋਂ ਜ਼ਿਆਦਾ ਦੂਰ ਨਾ ਹੋਵੇ। ਇਹ ਤਾਂ ਰੱਬ ਦਾ ਸ਼ੁਕਰ ਹੈ ਕਿ ਹਜੇ ਤੱਕ ਠੀਕ ਚੱਲ ਰਿਹਾ, ਨਹੀਂ ਤਾਂ ਜਿਵੇਂ ਡਾਕਟਰ ਕਹਿ ਰਹੇ ਨੇ ਨਾ, ਇੱਕ ਜੇ ਹਾਰਟ ਅਟੈਕ ਵੀ ਰੱਬ ਨਾ ਕਰੇ ਹੋਵੇ ਇੱਦਾਂ, ਪਰ ਜੇ ਇੱਕ ਝੂਟਾ ਵੀ ਪੈ ਗਿਆ ਨਾ ਹਾਰਟ ਅਟੈਕ ਦਾ, ਤਾਂ ਸਾਨੂੰ ਡੱਲੇਵਾਲ ਸਾਹਿਬ ਫਿਰ ਮੁੜ ਕੇ ਲੱਭਣੇ ਨਹੀਂ। ਤੇ ਫਿਰ ਇੱਥੇ ਲੋਕਾਂ ਦੀ ਗੱਲ ਕੀ ਆ ਜਾਂਦੀ ਆ ਕਿ ਜਿਉਂਦੇ ਜੀ ਅਸੀਂ ਪੁੱਛਣਾ ਨਹੀਂ ਕਿਸੇ ਨੂੰ, ਜਦੋਂ ਬੰਦਾ ਨਹੀਂ ਰਿਹਾ ਫਿਰ ਅਸੀਂ ਖੜ੍ਹ ਕੇ ਬਹੁਤ ਨਾਅਰੇਬਾਜ਼ੀ ਕਰ ਦਿੰਦੇ ਹਾਂ, ਫਿਰ ਅਸੀਂ ਅਮਰ ਰਹੇ ਵੀ ਕਹਿ ਦਿੰਦੇ ਹਾਂ, ਫਿਰ ਅਸੀਂ ਇਹ ਵੀ ਕਹਿ ਦਿੰਦੇ ਹਾਂ ਵੀ ਅਸੀਂ ਤੇਰੀ ਸੋਚ ਤੇ ਪਹਿਰਾ ਦਿੰਦੇ ਰਹਾਂਗੇ। ਇਹ ਉਦਾਹਰਨਾਂ ਨੇ ਸਿੱਧੂ ਮੂਸੇ ਨਾਲ।
ਦੀਪ ਸਿੱਧੂ ਅਕਸਰ ਕਹਿੰਦਾ ਹੁੰਦਾ ਸੀਗਾ ਕਿ ਮਰਿਆਂ ਮਗਰੋਂ ਬਰਸੀਆਂ ਮਨਾਉਣ ਜੋਗੇ ਹੋ, ਪਰ ਜਿਉਂਦਿਆਂ ਤੋਂ ਤੁਸੀਂ ਇਕੱਠੇ ਨਹੀਂ ਹੋ ਸਕਦੇ।
ਦੀਪ ਸਿੱਧੂ ਦੀ ਬਰਸੀ ਤੇ ਦੇਖੋ ਤੁਸੀਂ, ਫਤਿਹਗੜ੍ਹ ਸਾਹਿਬ ਮਨਾਈ ਸੀ, ਆਪਾਂ ਗਏ ਸੀ ਸਾਰੇ, ਤੁਸੀਂ ਦੇਖੋ ਲੱਖਾਂ ਬੰਦਾ ਸੀ ਉੱਥੇ, ਮਤਲਬ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ। ਕਦੇ ਜਿਉਂਦੇ ਜੀ ਦਲ ਦੀਪ ਸਿੱਧੂ ਦੇ ਸੱਦੇ ਤੇ ਕਦੇ ਇੰਨੀ ਭੀੜ ਇਕੱਠੀ ਹੋਈ ਸੀ?
ਹੂੰ
ਦੱਸੋ ਜੇ ਹੋਈ ਆ। ਦੀਪ ਸਿੱਧੂ ਨੇ ਵੀ ਸਹਿਆ ਕੀ ਕੀ ਨਹੀਂ, ਉਸ ਬੰਦੇ ਨੇ ਤਾਂ ਉਹ ਚੀਜ਼ ਕਰਤੀ ਸੀ ਜਿਹੜੀ ਅੱਜ ਤੋਂ ਸਦੀਆਂ ਪਹਿਲਾਂ ਹੋਈ ਸੀ ਕਿ ਲਾਲ ਕਿਲੇ ਤੇ ਕੇਸਰੀ ਝੰਡਾ ਝੁਲਾਤਾ ਸੀਗਾ।
ਹੂੰ
ਫਿਰ ਅਸੀਂ ਉਸ ਤੇ ਕਿਸ ਤੇ ਉਹਨੂੰ ਗੱਦਾਰ ਕਿਹਾ, ਕਿਵੇਂ ਉਹਨੂੰ ਭੱਜਣਾ ਪਿਆ, ਕਿੰਨੇ ਦਿਨ ਉਹ ਘਰੋਂ ਬਾਹਰ ਰਿਹਾ, ਠੀਕ ਹੈ, ਫਿਰ ਅਰੈਸਟ ਹੋਇਆ, ਕਿੰਨਾ ਕੁਝ ਸਹਿਆ ਉਸ ਬੰਦੇ ਨੇ। ਤੁਹਾਡੇ ਲਈ ਸਹਿ ਰਿਹਾ ਸੀ, ਉਹਨੂੰ ਕੀ ਲੋੜ ਸੀਗੀ? ਉਹ ਤਾਂ ਫਿਲਮਾਂ 'ਚ ਸੀ, ਆਪਣਾ ਵਕੀਲੀ ਕਰਦਾ ਸੀਗਾ, ਵਧੀਆ ਉਹਦੇ ਕਰੋੜਾਂ ਰੁਪਏ ਸੀ, ਉਹਨੂੰ ਕੀ ਲੋੜ ਸੀਗੀ? ਇਸੇ ਤਰੀਕੇ ਨਾਲ ਸਿੱਧੂ ਮੂਸੇਵਾਲਾ ਸੀਗਾ। ਸਿੱਧੂ ਮੂਸੇਵਾਲਾ ਜਿੰਨਾ ਚਿਰ ਜਿਉਂਦਾ ਰਿਹਾ ਉਹਨੇ ਗੀਤ ਗਾਏ, ਕਿਸੇ ਨੇ ਇੱਧਰੋਂ ਉੱਠ ਕੇ ਕਹਿਤਾ, ਕਿਸੇ ਨੇ ਉੱਧਰੋਂ ਉੱਠ ਕੇ ਕਹਿਤਾ, ਤੇ ਪਰ ਜਦੋਂ ਉਹ ਬੰਦਾ ਨਹੀਂ ਰਿਹਾ ਫਿਰ ਸਾਰੇ ਹੀ ਉਹਦੇ ਵੱਲ ਨੂੰ ਹੋ ਗਏ, ਬਿਲਕੁਲ ਇਕੱਠਾ ਇਕੱਠਾ ਹੋ ਗਿਆ।
ਫਿਰ ਲੱਖਾਂ ਦਾ ਇਕੱਠ ਇਕੱਠਾ ਹੋ ਗਿਆ।
ਇਹ ਚੀਜ਼ਾਂ ਸਾਨੂੰ ਬਦਲਣੀਆਂ ਪੈਣਗੀਆਂ, ਸੋਚ ਰਾਜਦੀਪ ਬਦਲਣੀ ਪਊਗੀ।
ਜਦੋਂ ਬੰਦੇ ਨੂੰ ਤੁਹਾਡੀ ਜ਼ਰੂਰਤ ਆ, ਜੇ ਤੁਸੀਂ ਸਾਥ ਉਦੋਂ ਨਾ ਦਿੱਤਾ ਤਾਂ ਫਿਰ ਮਰੇ ਤੋਂ ਬਾਅਦ ਸਾਥ ਦਿੱਤਾ ਤੇ ਉਹਨੂੰ ਵਿਚਾਰੇ ਨੂੰ ਕੀ ਪਤਾ, ਉਹ ਤਾਂ ਚਲਿਆ ਗਿਆ ਨਾ ਉਸੇ ਤਰੀਕੇ ਦੇ ਨਾਲ ਕਿ ਮੈਂ ਤੁਹਾਡੇ ਲਈ ਲੜ ਰਿਹਾ ਸੀ ਪਰ ਤੁਸੀਂ ਲੋਕੋ ਮੇਰੇ ਨਾਲ ਆ ਕੇ ਖੜੇ ਨਹੀਂ।
ਬਿਲਕੁਲ। ਹੂੰ
ਮਰਿਆਂ ਤੋਂ ਕੌਣ ਕਿਹਨੂੰ ਪਤਾ ਲੱਗਦਾ ਯਾਰ, ਜਦੋਂ ਬੰਦਾ ਇਸ ਜਹਾਨ ਤੇ ਰਿਹਾ ਹੀ ਨਹੀਂ, ਫਿਰ ਚਾਹੇ ਤੁਸੀਂ ਜਿੰਨੀਆਂ ਮਰਜ਼ੀ ਟਰਾਲੀਆਂ ਭਰ ਕੇ ਆਓ, ਚਾਹੇ ਟਰੱਕ ਭਰ ਕੇ ਆਓ, ਫਿਰ ਕੋਈ ਫਾਇਦਾ ਨਹੀਂ। ਫਿਰ ਇੱਥੇ ਤੁਸੀਂ ਨਾਅਰੇ ਲਾਓ, ਭੋਗ ਬਰਸੀਆਂ ਮਨਾਓ, ਫਿਰ ਉਹਦਾ ਕੋਈ ਫਾਇਦਾ ਨਹੀਂ। ਦੀਪ ਸਿੱਧੂ ਨੇ ਸਹੀ ਗੱਲ ਆ ਤੁਹਾਡੀ ਕਿ ਸਹੀ ਕਿਹਾ ਸੀ, ਤੁਸੀਂ ਬਰਸੀਆਂ ਮਨਾਉਣ ਜੋਗੇ ਹੀ ਹੋ, ਗਏ ਬੰਦੇ ਤੋਂ ਬਾਅਦ ਚੋਂ ਨਾਅਰੇ ਲਾਉਣ ਜੋਗੇ ਹੀ ਹੋ।
ਹੂੰ
ਇੱਕ ਗੱਲ ਹੋਰ ਵੀ ਤੁਹਾਨੂੰ ਮੈਂ ਦੱਸ ਦਿੰਦਾ, ਲੋਕ ਕਿਉਂ ਨਹੀਂ ਆ ਰਹੇ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਲੋਕਾਂ ਨੂੰ ਨਾ ਇਸ ਵੇਲੇ ਖਤਰਾ ਕੋਈ ਨਹੀਂ ਰਾਜਦੀਪ। ਲੋਕਾਂ ਨੂੰ ਇਹ ਹੈ ਕਿ ਐਮ ਐਸ ਪੀ ਮਿਲਦੀ ਹੈ, ਜਿੰਨੀ ਮਿਲਦੀ ਹੈ ਠੀਕ ਹੈ, ਆਪਾਂ ਵੇਚੀ ਕਣਕ, ਆਪਾਂ ਜੀਰੀ ਵੇਚੀ, ਜੇਬ 'ਚ ਪੈਸੇ ਪਾਏ, ਚਲੋ ਆਪਾਂ ਗੁਜ਼ਾਰਾ ਕਰ ਲਿਆ। ਪਹਿਲੇ ਅੰਦੋਲਨ 'ਚ ਕਿਉਂ ਲੋਕ ਇੰਨੇ ਆ ਗਏ ਸੀ? ਕਿਉਂਕਿ ਖੇਤੀ ਕਾਨੂੰਨਾਂ ਦੀ ਜਦੋਂ ਪੜਚੋਲ ਕੀਤੀ ਗਈ ਤਾਂ ਉਹਦੇ 'ਚ ਇਹ ਨਿਕਲਿਆ ਉਹਦਾ ਸਿੱਟਾ ਕਿ ਬਈ ਤੁਹਾਡੀਆਂ ਜ਼ਮੀਨਾਂ ਗਈਆਂ ਲੋਕੋ, ਤੁਹਾਡੀ ਤੁਹਾਡੇ ਨਾਲ ਕਰਕੇ ਠੇਕਾ ਅਡਾਨੀ ਅੰਬਾਨੀ ਨੇ ਤੇ ਤੁਹਾਨੂੰ ਲੁੱਟ ਲੈ ਜਾਣਾ, ਠੀਕ ਹੈ, ਤੁਹਾਡੀ ਫਸਲ ਵੀ ਖਰੀਦ ਲੂਗਾ ਅਗਲਾ, ਤੁਹਾਡੀ ਜ਼ਮੀਨ ਵੀ ਕਰ ਲੂਗਾ।
ਬਿਲਕੁਲ।
ਇਸ ਕਰਕੇ ਹਰ ਇੱਕ ਬੰਦੇ ਨੂੰ ਜਿਹਦੇ ਕੋਲ ਦੋ ਕਿੱਲੇ ਵੀ ਸੀਗੇ ਉਹਨੂੰ ਵੀ ਇਹ ਲੱਗਦਾ ਸੀ ਕਿ ਯਾਰ ਜ਼ਮੀਨਾਂ ਗਈਆਂ ਯਾਰ, ਇਹ ਤਾਂ ਕਰੋ ਜਾਂ ਮਰੋ ਦੀ ਲੜਾਈ ਹੋ ਗਈ, ਤਾਂ ਲੋਕ ਨਿਕਲੇ ਸੀ।
ਬਿਲਕੁਲ।
ਇਹ ਇਹ ਆਪਾਂ ਲੋਕ ਸੁਣਦੇ ਨੇ ਜਿਹੜੇ, ਸਭ ਨੂੰ ਪਤਾ ਹੈ, ਕੋਈ ਮਨਾ ਨਹੀਂ ਕਰ ਸਕਦਾ, ਤਾਂ ਤੁਸੀਂ ਨਿਕਲੇ ਸੀਗੇ ਕਿਉਂਕਿ ਤੁਹਾਨੂੰ ਡਰ ਸੀ ਕਿ ਤੁਹਾਡੀਆਂ ਜ਼ਮੀਨਾਂ ਚਲੀਆਂ ਜਾਣਗੀਆਂ। ਹੁਣ ਤੁਸੀਂ ਤਾਂ ਨਹੀਂ ਨਿਕਲਦੇ ਕਿ ਤੁਹਾਨੂੰ ਡਰ ਹੀ ਕੋਈ ਨਹੀਂ, ਸਿਰਫ ਉਸ ਪਰਿਵਾਰ ਨੂੰ, ਥੋੜ੍ਹੇ ਜਿਹੇ ਬੰਦਿਆਂ ਨੂੰ ਡਰ ਹੈ ਜਿਹੜੇ ਡੱਲੇਵਾਲ ਸਾਹਿਬ ਦਾ ਆਪਣਾ ਪਰਿਵਾਰ ਹੈ ਜਾਂ ਉਹਨਾਂ ਦੇ ਨੇੜਲੇ ਬੰਦੇ ਨੇ, ਕਿ ਸਾਡੇ ਬੰਦੇ ਨੂੰ ਕੁਛ ਹੋ ਨਾ ਜਾਵੇ, ਨਹੀਂ ਤਾਂ ਫਿਰ ਆਪਾਂ ਨੂੰ ਕੀ ਲੈਣਾ ਆ, ਜੇ ਇੱਕ ਬੰਦਾ ਜਾਂ ਇੱਕ ਆਗੂ ਚਲਿਆ ਜਾਊਗਾ ਤਾਂ ਫਰਕ ਕੀ ਪੈਣਾ ਆ, ਠੀਕ ਹੈ। ਜਿਸ ਤਰੀਕੇ ਨਾਲ ਹੋਰ ਇਨਸਾਨ ਜਾਂਦੇ ਨੇ ਲੋਕਾਂ ਦੇ ਲਈ ਤਾਂ ਉਸੇ ਤਰੀਕੇ ਦੇ ਨਾਲ ਡੱਲੇ ਸਾਹਿਬ ਵੀ ਹੋਣਗੇ, ਡੱਲੇਵਾਲ ਸਾਹਿਬ ਵੀ ਹੋਣਗੇ। ਪਰ ਬਹੁਤ ਅਫਸੋਸ ਆ ਕਿ ਜਦੋਂ ਇਸ ਤਰੀਕੇ ਦੇ ਨਾਲ ਕੋਈ ਬੰਦਾ ਮਰਨ ਵਰਤ 'ਤੇ ਬੈਠਾ ਆ, ਤੇ ਯਾਰ ਥੋੜ੍ਹਾ ਜਿਹਾ ਤਾਂ ਹਮਦਰਦੀ, ਥੋੜ੍ਹੀ ਜਿਹੀ ਤਾਂ ਇਨਸਾਨੀਅਤ ਸਭ ਨੂੰ ਦਿਖਾਉਣੀ ਚਾਹੀਦੀ ਹੈ, ਆਉਣਾ ਤਾਂ ਚਾਹੀਦਾ। ਤੁਸੀਂ ਚਾਹੇ ਇੱਕ ਦਿਨ ਲਾਓ, ਚਾਹੇ ਤੁਸੀਂ ਦੋ ਦਿਨ ਲਾਓ, ਪਰ ਜਦੋਂ ਬੰਦਾ ਬੁਲਾ ਰਿਹਾ ਤੁਹਾਨੂੰ ਮੋਰਚੇ 'ਤੇ ਪਹੁੰਚਣਾ ਤਾਂ ਚਾਹੀਦਾ। ਘੱਟੋ ਘੱਟ ਤੁਸੀਂ ਕੇਂਦਰ ਸਰਕਾਰ ਤੱਕ ਇਹ ਮੈਸੇਜ ਤਾਂ ਪਹੁੰਚਾ ਦਿਓ ਨਾ ਕਿ ਅੱਜ ਵੀ ਪੰਜਾਬ ਦੇ ਕਿਸਾਨ ਇਕੱਠੇ ਹੋਣ ਦਾ ਮਾਦਾ ਰੱਖਦੇ ਨੇ, ਪੰਜਾਬ ਦੇ ਕਿਸਾਨ ਅੱਜ ਵੀ ਬਾਰਡਰਾਂ 'ਤੇ ਇਕੱਠੇ ਹੋ ਕੇ ਆਪਣੇ ਆਗੂ ਦੇ ਪਿੱਛੇ ਖੜ੍ਹ ਸਕਦੇ ਨੇ।
ਬਿਲਕੁਲ।
ਇਹ ਚੀਜ਼ ਤਾਂ ਦਿਖਾ ਸਕਦੇ ਹੋ ਤੁਸੀਂ, ਇੰਨੀ ਕੁ ਗੱਲ ਹੈ। ਕਿਉਂਕਿ ਸਰਕਾਰਾਂ ਵੀ ਇਹੀ ਬਿਆਨ ਦਿੰਦੀਆਂ ਨੇ, ਪੋਲੀਟੀਕਲ ਪਾਰਟੀਆਂ ਵੀ ਇਹੀ ਬਿਆਨ ਦਿੰਦੀਆਂ ਨੇ, ਆਗੂ ਵੀ ਇਹੀ ਬਿਆਨ ਦਿੰਦੇ ਨੇ ਕਿ ਜੀ ਮੁੱਠੀ ਭਰ ਕਿਸਾਨ ਨੇ ਇਹੀ ਅੰਦੋਲਨ ਕਰ ਰਹੇ ਨੇ ਜੀ, ਬਾਕੀ ਤਾਂ ਹੈ ਹੀ ਨਹੀਂ। ਕਿਉਂਕਿ ਦਿਖ ਰਿਹਾ ਉਹਨਾਂ ਨੂੰ ਕੈਮਰਿਆਂ ਦੀ ਅੱਖ ਦੇ ਵਿੱਚ ਕਿ ਥੋੜ੍ਹੇ ਕਿਸਾਨ ਨੇ ਜਿਹੜੇ ਪ੍ਰੋਟੈਸਟ ਕਰਦੇ ਨੇ, ਬਾਕੀ ਤਾਂ ਪਿੱਛੇ ਨੇ।
ਬਿਲਕੁਲ।
ਸੋ ਹੁਣ ਜੇ ਨਹੀਂ ਜਾਗਣਾ ਇਹਨਾਂ ਦੀ ਮਰਜ਼ੀ ਹੈ, ਜੇ ਜਾਗ ਜਾਓਗੇ ਤਾਂ ਇੱਕ ਬੰਦੇ ਦੀ, ਇੱਕ ਬੇਸ਼ਕੀਮਤੀ ਆਗੂ ਦੀ ਜਾਨ ਬਚ ਜੂਗੀ, ਜਿਸ ਦੀ ਜਾਨ ਦੀ ਕੀਮਤ ਅੱਜ ਸੁਪਰੀਮ ਕੋਰਟ ਨੇ ਵੀ ਸਮਝੀ ਹੈ। ਜੇ ਅਸੀਂ ਪੰਜਾਬੀ ਹੋ ਕੇ ਵੀ ਨਹੀਂ ਸਮਝਾਂਗੇ, ਫਿਰ ਸਾਡੇ ਤੇ ਲੱਖ ਲਾਹਨਤ ਆ।
ਬਿਲਕੁਲ ਜੀ।